ਲੱਗਦਾ ਫਰਕ ਕੋ ਥੋੜਾ ਬਹੁਤਾ ਹੁਣ?
ਹਾਂ।
ਫਰਕ ਲੱਗਦਾ ਥੋੜਾ ਬਹੁਤਾ ਕੋ?
ਆਹ ਪਿਆ, ਕਾਹਲੀ ਪੈਣ ਡਈ ਆ।
ਹਾਏ, ਕੰਬਲ ਨਾ ਨਾ ਲਾਓ, ਠੰਡ ਵਾ।
ਹਾਂ।
ਠੰਡ ਵਾ, ਕੰਬਲ ਕਿਉਂ ਲਾਈ ਜਾਂਦੇ ਆ?
ਮੈਂ ਆਖਣ ਡਿਆ ਸੀ, ਘਰ 'ਚ ਗਰੀਬੀ ਆ ਤੇ ਦੁੱਖ ਅਮੀਰਾਂ ਵਾਲੇ ਲੱਗ ਗਏ ਆ।
ਹਾਏ, ਅਜੇ ਤੱਕ ਆਏ ਨਹੀਂ ਹੈਗੇ। ਡੈਡੀ ਠੀਕ ਹੋਏ ਸਹੀ, ਨਾ ਕੋਈ ਫੋਨ ਕੀਤਾ ਵੀਰ ਨੇ ਘਰ। ਟੈਨਸ਼ਨ ਹੀ ਪੈ ਗਈ ਆ।
ਏਦਾਂ ਨਹੀਂ ਆਖੀਦਾ ਹੁੰਦਾ, ਦੁੱਖ ਸੁੱਖ ਸਰੀਰਾਂ ਦੇ ਨਾਲ ਵਾ। ਫੇਰ ਕੀ ਹੋਇਆ? ਮਨਜੋਤ ਕਿਤੇ ਕਿਸੇ ਗੱਲੋਂ ਪਾਸਾ ਵੱਟਿਆ ਵਾ? ਉਸੇ ਵੇਲੇ ਹੀ ਤੁਹਾਨੂੰ ਲੈ ਕੇ ਤੁਰ ਪਿਆ ਵਾ। ਕਿਤੇ ਲੋਕਾਂ ਦੇ ਪੁੱਤ ਤੇ ਆਖੇ ਨਹੀਂ ਲੱਗਦੇ, ਆਂਦੇ ਬੁੱਢਾ ਮਰਿਆ ਤੇ ਪਿਆ ਰਵੇ।
ਨਹੀਂ, ਉਹ
ਸਾਡਾ ਤੇ ਪੁੱਤ ਕਿਤੇ ਸਰਦਾਰ ਵਾ, ਸਰਵਣ ਪੁੱਤ ਵਾ ਸਾਡਾ।
ਇਹੋ ਤੇ ਕਰਕੇ ਮੈਨੂੰ ਦੁੱਖ ਲੱਗਦਾ, ਮੇਰਾ ਪੁੱਤ ਕਿੱਥੋਂ ਪੈਸੇ ਲਿਆਊਗਾ?
ਕੋਈ ਨਹੀਂ, ਕੋਈ ਨਹੀਂ, ਪੈਸਿਆਂ ਦੀ ਫਿਕਰ ਨਾ ਕਰੋ।
ਕਿੱਥੋਂ ਲਾਊਗਾ?
ਪੈਸਿਆਂ ਦੀ ਨਾ ਫਿਕਰ ਕਰੋ ਤੁਸੀਂ।
ਪੈਸਾ ਕਿੱਥੋਂ ਲਿਆਊ ਇੰਨਾ? ਹਾਂ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਆਹ ਹੱਥ ਨਾ ਕਿਤੇ ਹਿਲਾ ਲਿਓ, ਹੱਥ ਨਾ ਹਿਲਾਓ। ਮੈਂ ਵੇਖਾਂ ਮਨਜੋਤ ਨੂੰ ਕੀ ਆਂਦਾ ਵਾ ਡਾਕਟਰ।
ਮਨਜੋਤ ਨੂੰ ਆਖੀਂ ਚਿੰਤਾ ਨਾ ਕਰੇ, ਕੋਈ ਫਿਕਰ ਨਾ ਕਰੇ।
ਨਹੀਂ ਨਹੀਂ, ਉਹ ਆਉਂਦਾ ਵਾ ਤੁਹਾਡੇ ਕੋਲ, ਆਉਂਦਾ ਵਾ। ਮੇਰੀ ਗੱਲ ਸੁਣੋ, ਮੈਂ ਨਾ ਆਹ ਸ਼ਾਲ ਤੁਹਾਡੇ ਉੱਤੇ ਦਿੰਨੀ ਆ, ਆਹ ਪਤਲਾ ਜਿਹਾ ਲੈ ਲਓ।
ਉਹ ਨਾ ਠੀਕ ਆ। ਆਹੋ, ਕਾਹਲੀ ਪੈਂਦੀ ਆ।
ਕੋਈ ਨਹੀਂ, ਆਹ ਲੈ ਲਓ ਪਤਲਾ ਜਿਹਾ, ਕੰਬਲ ਨਾ ਲਓ। ਮੈਂ ਨਾ ਆਉਣੀ ਆ ਹੁਣੇ, ਮਨਜੋਤ ਨੂੰ ਵੇਖ ਆਵਾਂ, ਆਉਣੀ ਆ।
ਹਾਂਜੀ। ਚੱਲ ਮੈਂ ਨਹੀਂ ਕਰਦੀ ਫੋਨ। ਮੈਂ ਫਿਰ ਏਦਾਂ ਕਹਿਣ ਡਈ ਸੀ ਕਿ ਮੈਂ ਫਿਰ ਸੰਦੀਪ ਦੀਦੀ ਨੂੰ ਕਵਾਂ ਮੇਰੇ ਲਾਗੇ ਰਹਿ ਪਾ ਅੱਜ। ਆਹੋ, 2:45 ਤੇ ਵੇਖੋ ਉਹ ਚੱਲੇ ਆ। ਤੇ ਫਿਰ ਤੁਹਾਨੂੰ ਕੀ ਪਤਾ ਤੁਸੀਂ ਅੱਜ ਸ਼ਾਮਾਂ ਨੂੰ ਆਉਣਾ ਵਾ ਕਿ ਨਹੀਂ ਆਉਣਾ। ਰਾਤ ਨਾ ਰੱਖ ਲੈਣ ਡੈਡੀ ਨੂੰ। ਹਾਂਜੀ, ਚਲੋ ਠੀਕ ਜੇ ਫਿਰ। ਚੰਗਾ, ਮੈਂ ਕਹਿੰਦੀ ਮਾਸੀ ਨੂੰ ਫੋਨ ਕਰਨਾ। ਹਾਂਜੀ, ਠੀਕ, ਓਕੇ।
ਦੁਨੀਆ ਕਿੱਦਾਂ ਖੁਸ਼ ਵਾ, ਪਰ ਉੱਪਰੋਂ ਉੱਪਰੋਂ ਖੁਸ਼ ਵਾ, ਦੁਖੀ ਸਾਰੇ ਹੋਣੇ ਆ। ਪਰ ਜਿਹਦੇ ਘਰ ਬਿਮਾਰੀ ਪੈ ਜਾਂਦੀ ਹੈ ਨਾ, ਪਤਾ ਉਹਨੂੰ ਹੁੰਦਾ ਵਾ। ਇੱਕ ਗਰੀਬੀ ਤੇ ਇੱਕ ਬਿਮਾਰੀ। ਰੱਬਾ, ਜੇ ਗਰੀਬੀ ਦਿੱਤੀ ਹੈ ਨਾ, ਤੇ ਕੋਈ ਬਿਮਾਰੀ ਨਾ ਕਰ ਦੇਵੀਂ। ਪੈਸੇ ਵਾਲੇ ਤੇ ਇਲਾਜ ਕਰਾ ਲੈਂਦੇ ਆ, ਤੇ ਗਰੀਬੀ ਬੰਦਾ ਨਾ ਇਲਾਜ ਤੋਂ ਮਰ ਜਾਂਦਾ ਵਾ। ਇਹ ਭੈਣ ਦਾ ਸ਼ੁਕਰ ਵਾ, ਇਹ ਵਿਚਾਰੀ ਨਾ ਹੀ ਨਹੀਂ ਕਰਦੀ, ਪਰ ਉਹਨੇ ਵਿਚਾਰੀ ਨੇ ਕਿੰਨਾ ਚਿਰ ਕਰਨਾ ਵਾ।
ਪਤਾ ਕਰਾਂ ਕੀ ਹਿਸਾਬ ਕਿਤਾਬ ਆ। ਉਹਨਾਂ ਦੀਆਂ ਗੱਲਾਂ ਸੁਣ ਕੇ ਵੀ ਰੋਣਾ ਹੀ ਆਉਂਦਾ, ਮੰਮੀ ਡੈਡੀ ਦੀਆਂ ਵੀ। ਰੱਬਾ, ਕਿਤੇ ਮੈਨੂੰ ਵੀ ਨੌਕਰੀ ਦੇ ਦੇ ਜਾਂ ਬਾਹਰ ਬੂਰੀ ਘੱਲ ਦੇ, ਮੈਂ ਆਪਣੇ ਮਾਂ ਪਿਓ ਤੇ ਖੁਸ਼ ਕਰਾਂ।
ਮਾਂ ਪਿਓ ਬਿਨਾਂ ਨਾ ਉੱਦਾਂ ਘਰ ਖਾਲੀ ਲੱਗਦਾ ਵਾ, ਜੀਅ ਨਹੀਂ ਲੱਗਣ ਡਿਆ ਘਰ ਮੇਰਾ।
ਸੰਦੀਪ ਦੀਦੀ, ਆ ਲਓ, ਮਨਜੋਤ ਕਹਿਣ ਡੇ ਵੀ ਮਾਸੀ ਨੂੰ ਫੋਨ ਕਰ ਲਓ ਤੇ ਕਹੋ ਵੀ ਮੈਂ ਰਾਤ ਰਹਿ ਲੈਣੀ ਅੱਜ।
ਤੇ ਡੈਡੀ ਵੱਲੋਂ ਕੀ ਕਹਿੰਦੇ?
ਡੈਡੀ ਵੱਲੋਂ ਕਹਿੰਦੇ ਵੀ ਹਜੇ ਨਾ ਫੋਨ ਕਰ ਕਰਕੇ ਪੁੱਛੋ, ਹਜੇ ਨੀ ਡਾਕਟਰ ਦੱਸਣ ਡਿਆ ਕੁਛ। ਤੇ ਮੈਂ ਕਿਹਾ ਜੇ ਮਤਲਬ ਆਏ ਵੀ ਤੇ ਹਨੇਰੇ ਹੋਏ ਆਉਣਾ ਵਾ, ਪਰ ਮੈਨੂੰ ਤਾਂ ਲੱਗਦਾ ਰਾਤ ਰੱਖਣਾ ਉਹਨਾਂ ਨੇ ਡੈਡੀ ਨੂੰ। ਠੀਕ ਹੋਣਗੇ ਤੇ ਫੇਰ ਹੀ ਆ ਨਾ। ਤੇ ਤੁਸੀਂ ਫੋਨ ਕਰ ਦਿਓ ਮਾਸੀ ਨੂੰ, ਕਹਿ ਦਿਓ ਵੀ ਚੱਲ ਮੈਂ।
ਆ ਲਾਉਂਦੀ ਮੈਂ, ਪਤਾ ਨਹੀਂ ਹੁਣ ਚੁੱਕਣਾ ਵੀ ਕਿ ਨਹੀਂ।
ਕੁਲਜੀਤ ਦੀਦੀ ਆਈ ਲੱਗਦਾ ਉੱਧਰ।
ਆਹੋ, ਮੋਪੜ ਤੇ ਲੱਗੀ ਆ ਬਾਹਰ ਕਿਸੇ ਦੀ।
ਆਹੋ, ਉਹ ਵੀ ਕਮੇਟੀਆਂ ਕਮੋਟੀਆਂ ਕਹਿੰਦੀਆਂ ਫਿਰਨ ਡੀਆਂ ਵਾ ਨਾ।
ਨਹੀਂ ਚੁੱਕਣ ਡੇ ਮੰਮੀ ਫੋਨ।
ਤੇ ਫੇਰ ਏਦਾਂ ਕਰੋ ਭਾਜੀ ਨੂੰ।
ਉਹ ਵੀ ਆਏ ਹੋਣੇ, ਸਾਡੇ ਘਰ ਵੀ ਤਾਂ ਲੜਾਈ ਪਈ ਆ, ਮਾਤਾ ਕਿਹੜਾ ਘੱਟ ਬੋਲਦੀ ਆ।
ਵੈਸੇ ਵੇਖ ਲਾ ਦੀਦੀ, ਤੂੰ ਨਾ ਪੈਸਿਆਂ ਵੱਲੋਂ ਚੰਗੀ ਸੌਖੀ ਆ, ਭਾਜੀ ਦਾ ਵੀ ਸੁਭਾਅ ਬੜਾ ਵਧੀਆ ਵਾ, ਪਰ ਆਹ ਜਿਹੜੀ ਨਾ ਨੌ ਸੱਸ ਦੀ ਨੀ ਨਾ ਬਣਦੀ, ਇਹ ਵੀ ਬੜਾ ਵੱਡਾ ਪੰਗਾ ਈ।
ਪੈਸੇ ਨਾਲ ਨਹੀਂ ਹਰ ਇੱਕ ਸੁੱਖ ਹੁੰਦਾ।
ਤੇ ਤੁਸੀਂ ਏਦਾਂ ਕਰੋ, ਭਾਜੀ ਨੂੰ ਪੁੱਛ ਲਓ। ਜੇ ਆਹੋ, ਤੇ ਮੈਂ ਏਦਾਂ ਕਰਾਂ ਫਿਰ, ਮੈਂ ਉਧਰ ਹੋਵਾਂ, ਕਮੇਟੀ ਕਮੂਟੀ ਦੀ ਗੱਲ ਚੱਲਣ ਦੀ ਹੋਣੀ ਆ।
ਚਲੋ ਮੈਂ ਉਹਨਾਂ ਨੂੰ ਫੋਨ ਲਾਉਣੀ ਫਿਰ।
ਤੇ ਚਲੋ ਹੁਣ ਹਨਾ ਅੱਜ ਤੇ ਡੈਡੀ ਭਾਵੇਂ ਬਿਮਾਰ ਵਾ ਤੇ ਕੱਲ ਨੂੰ ਠੀਕ ਤੇ ਹੋ ਹੀ ਜਾਣਾ ਵਾ।
ਚਲ ਹੋ ਆਓ ਤੁਸੀਂ, ਕੋਈ ਨਹੀਂ ਮੈਂ
ਤੇ ਮੈਂ ਆਹੋ, ਮੈਂ ਫਿਰ ਸਲਾਹ ਕਰ ਆਵਾਂ ਉਹਨਾਂ ਨਾਲ ਵੀ ਚੱਲ ਪਾ ਲਓ।
ਚਲੋ ਕੋਈ ਨਹੀਂ, ਚੱਲ ਜਾਓ ਤੁਸੀਂ, ਮੈਂ ਕਰ ਲੈਣੀ ਗੱਲ ਫਿਰ।
ਪਾ ਲਾਂਗੇ ਜਾਂ ਰਹਿਣ ਦਾ?
ਚਲੋ ਠੀਕ ਆ। ਨਹੀਂ, ਤੁਸੀਂ ਪਾ ਲਓ ਕਮੇਟੀ ਦਾ।
ਆਹੋ, ਚੱਲ ਫਿਰ ਮੈਂ ਕਹਿ ਆਉਂਦੀ ਆ ਉਹਨਾਂ ਨੂੰ।
ਤੇ ਕਹਿ।
ਚੰਗਾ।
ਕਿੱਥੇ ਚਲ ਗਿਆ ਮਨਜੋਤ? ਮੈਂ ਉਧਰੋਂ ਵੇਂਦੀ ਆਈ, ਮੈਨੂੰ ਕਿਤੇ ਵੀ ਨਹੀਂ ਦਿਖਿਆ। ਪਤਾ ਨਹੀਂ ਫਿਰ ਡਾਕਟਰ ਦੇ ਰੂਮ 'ਚ ਜਾ ਕੇ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਮੰਮੀ, ਨਾ ਮਨ ਭਰ, ਕੀ ਕਰਨ ਦੇ ਤੂੰ? ਤੂੰ ਸਾਨੂੰ ਹੌਸਲਾ ਦੇਣਾ ਵਾ ਤੇ।
ਕੀ ਕਰਾਂ ਮਨਜੋਤ, ਤੇਰੇ ਡੈਡੀ ਦੇ ਸਿਰ ਤੇ ਸਾਰਾ ਘਰ ਵਾ, ਆਪਾਂ ਕੀ ਕਰਾਂਗੇ?
ਉਹ ਤਾਂ ਮੰਮੀ ਮੈਨੂੰ ਵੀ ਪਤਾ ਵਾ, ਘਰ ਉਹਦੇ ਸਿਰ ਤੇ ਹੀ ਆ।
ਹੁਣ ਤੇ ਦਿਨ ਹੀ ਵੇਖ ਲਿਆ ਸਾਰਿਆਂ ਨੇ, ਪਤਾ ਲੱਗ ਗਿਆ। ਜੇ ਰਾਤ ਬੰਦੇ ਨੂੰ ਇਦਾਂ ਹੋਵੇ ਤੇ ਕੀ ਕਰਾਂਗੇ ਆਪਾਂ?
ਉਹ ਤਾਂ ਹੈ ਹੀ ਆ ਮੰਮੀ।
ਕੀ ਆਂਦਾ ਡਾਕਟਰ ਹੁਣ?
ਡਾਕਟਰ ਕਹਿੰਦਾ ਝਟਕਾ ਜਿਹਾ ਲੱਗਾ ਵਾ।
ਹੈ?
ਝਟਕਾ ਜਿਹਾ ਲੱਗਾ ਵਾ ਜਾਂ ਅਟੈਕ ਆਇਆ ਵਾ, ਤੇ ਉਹ ਕਹਿੰਦਾ ਕਿ ਕੋਈ ਟੈਨਸ਼ਨ ਟੂਨਸ਼ਨ ਲਈ ਆ, ਤੇ ਮੈਂ ਕੀ ਦੱਸਦਾ ਉਹਨੂੰ?
ਟੈਨਸ਼ਨਾਂ ਨਾਲ ਤਾਂ ਅਸੀਂ ਭਰੇ ਪਏ ਆ।
ਉਹ ਕਹਿੰਦਾ ਟੈਨਸ਼ਨ ਨਹੀਂ ਦੇਣੀ ਉਹਨੂੰ ਕੋਈ ਵੀ। ਮੈਂ ਸਾਰੀ ਉਮਰ ਹੀ ਉਹਦੇ ਸਿਰ ਤੇ ਆ, ਤੇ ਟੈਨਸ਼ਨ ਤਾਂ ਉਹਨੂੰ ਆਪ ਹੀ ਹੋ ਜਾਂਦੀ ਆ, ਅਸੀਂ ਕੀ ਦੇਣੀ ਆ?
ਧੀ ਮੇਰੀ ਵਿਚਾਰੀ ਭੱਜੀ ਆਈ ਚਾਹ ਨਾ ਮਿਲਣ, ਆਉਂਦਿਆਂ ਨੂੰ ਸਾਨੂੰ ਕਮਲ ਪਿਆ।
ਮੰਮੀ, ਦੁੱਖ ਵੀ ਨਾ ਗਰੀਬਾਂ ਘਰ ਹੀ ਆਉਂਦੇ ਆ, ਕੀ ਆ ਇਹ?
ਜੇ ਮਨਜੋਤ ਉਹ ਨਾ ਲੈ ਕੇ ਆਈ ਹੁੰਦੀ ਤੇ ਆਪਾਂ ਕੀ ਕਰਦੇ, ਕਿੱਦਾਂ ਹਸਪਤਾਲ ਲੈ ਕੇ ਆ ਜਾਂਦੇ, ਕਿੱਥੋਂ ਪੈਸੇ ਲੈਂਦੇ ਆਪਾਂ ਪੁੱਤ?
ਮੰਮੀ, ਨੌਕਰੀ ਨੌਕਰੀ ਤੇ ਮਿਲਣੀ ਨਹੀਂ ਲੱਗਦਾ, ਜਿਹੜੀ ਮਿਲ ਵਾ ਨਾ ਲਾਗੇ, ਮੇਰਾ ਤਾਂ ਉੱਥੇ ਹੀ ਚਲ ਜਿਆ ਕਰਾਂ, ਪੱਠੇ ਪੁੱਠੇ ਪਾ ਕੇ ਨਾ ਜਿਹੜਾ 5-7 ਹਜ਼ਾਰ ਬਣਿਆ ਕਰੂ ਉਹ ਸਹੀ।
ਉਹ ਤਾਂ ਗੱਲ ਸਹੀ ਆ, ਪੈਸਾ ਤੇ ਕਿਤੇ ਬਾਹਰੋਂ 100 ਰੁਪਈਆ ਆ ਜਾਏ ਤੇ ਉਹ ਨਹੀਂ ਰਲਦਾ।
ਤੇ ਹੋਰ ਜੱਟ ਦੀ ਜੂਨ, ਜਿਹੜਾ ਮਾੜਾ ਜੱਟ ਹੋਣਾ ਉਹਦੀ ਜੂਨ ਹੀ ਮਾੜੀ ਹੈ।
ਆਹੋ, ਇਹ ਵੀ ਗੱਲ ਠੀਕ ਆ, ਪੱਠੇ ਵੱਢ ਜਿਆ ਕਰੇਗਾ, ਚੱਲ ਮੈਂ ਨਾਲ ਕੁਤਰ ਕੇ ਪਾ ਲਿਆ ਕਰੂੰਗੀ ਤੇਰੇ ਡੈਡੀ ਨਾਲ।
ਤੇ ਹੋਰ।
ਪਾਣੀ ਧਾਣੀ ਡਾਹ ਲਿਆ ਕਰਾਂਗੇ, ਕੋਈ ਹੋਰ ਮਹੀਂ ਇੱਕ ਅੱਧੀ ਲੈ ਆਵੀਂ ਚੱਜ ਦੀ, ਨਾਲ ਦੁੱਧ ਦੱਧ ਪਾ ਲਾਂਗੇ।
ਮੰਮੀ, ਕਿੱਥੋਂ ਲੈਣੀ ਹੈ ਮੱਝ, ਜੇ ਭੈਣ ਦੇ ਸੋਨਾ ਪਾਇਆ ਗਿਆ ਨੇ, ਲੱਖ ਰੁਪਈਆ ਫੜਿਆ ਹੀ ਉਹ।
ਚੱਲ ਅੱਛਾ, ਕਿਸ਼ਤ ਕੁਸ਼ਤ ਕਰ ਲਾਂਗੇ, ਦੁੱਧ ਪਾਈ ਜਾਵਾਂਗੇ, ਕੋ ਫੀਡ ਲੈ ਆਵਾਂਗੇ, ਕੋ ਕਿਸ਼ਤ ਤਾਰ ਲਾਂਗੇ ਮਹੀਂ ਦੀ, ਜਿੱਦਾਂ ਪਾ ਦਿੱਤੀ ਮਹੀਨੇ ਥੋੜੇ ਚਿਰਾਂ ਬਾਅਦ ਦਈ ਜਾਵਾਂਗੇ।
ਉਹ ਤੇ ਹੁਣ ਅਸੀਂ ਕਾਹਲੀ ਕਾਹਲੀ ਗਹਿਣੇ ਪਾਤਾ ਤੇ ਉਹਨੇ ਜਵਾਬ ਕੀ ਦੇਣਾ ਆਪਣੇ ਪੇਕੇ ਸਹੁਰੇ?
ਪਰ ਮੇਰੀ ਧੀ ਨੂੰ ਰੱਬ ਜ਼ਿਆਦਾ ਦੇਵੇ, ਕਰਮਾਂ ਭਾਗਾਂ ਵਾਲੀ ਹੋਵੇ।
ਉਹ ਸੋਨਾ ਕਹਿੰਦਾ ਜੇ ਲੋੜ ਪਈ ਤਾਂ ਹੋਰ ਫੜ ਲਿਓ, ਸੋਨਾ ਕਹਿੰਦਾ ਜ਼ਿਆਦਾ ਵਾ।
ਅੱਛਾ, ਪੈਸੇ ਹੋਰ ਲੈ ਲਿਓ ਆਂਦਾ?
ਕਹਿੰਦਾ ਹੋਰ ਫੜ ਲਿਓ, ਪਰ ਸਾਰੀ ਜਾਣਾ ਵਾ ਹੁਣ ਤੇ।
ਹਾਏ ਮਹਾਰਾਜ, ਜ਼ਿਆਦੇ ਪੈਸੇ ਨਾ ਲਵਾਵੀਂ।
ਮੈਂ ਤਾਂ ਆਖਿਆ ਇਹਨਾਂ ਚੋਂ ਵੀ ਬਚ ਜਾਣ ਤੇ
ਮਹਾਰਾਜ। ਪੈਸੇ ਬਚ ਜਾਣ ਚੰਗਾ ਵਾ।
ਤੇ ਬਾਕੀ ਮੋੜ ਦਾਂਗੇ ਉਹਨੂੰ ਆਪੇ ਕਿ ਜਮਾ ਕਰਾ ਲਾ।
ਮੋੜ ਦਾਂਗੇ। ਰੱਬਾ ਦਾਨ ਦਵਾਵੀਂ, ਡੰਨ ਨਾ ਦਵਾਵੀਂ, ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰ, ਅਸੀਂ ਤੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਕੀ ਕਰਾਂ ਮੈਂ?
ਚੱਲ ਮੰਮੀ, ਹੁਣ ਤੂੰ ਤੁਹਾਨੂੰ ਹੌਸਲਾ ਦੇਣਾ, ਹੁਣ ਤੇ ਤੂੰ ਰੋਈ ਜਾਨੀ ਹੈ। ਉਹ ਭੈਣ ਬਾਰ-ਬਾਰ ਫੋਨ ਕਰੀ ਜਾਣ ਡਈ ਤੇ ਮੈਂ ਉਹਨੂੰ ਆਖਿਆ ਤੂੰ ਅਜਰਾ ਪਾ ਰਾਤ।
ਆਹ ਉਹਨੂੰ ਕਹਿ ਰਹਿ ਲਾ ਮਨਪ੍ਰੀਤ ਲਾਗੇ।
ਹਾਂ।
ਕੀ ਬੰਦਾ ਕਰੂਗਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਜਾਂ ਉਹਨੂੰ ਦੱਸ ਡੈਡੀ ਆਪਣੇ ਨੂੰ ਜਾ ਕੇ, ਉਹਨੂੰ ਕਹਿ ਡਾਕਟਰਾਂ ਦਾ ਕੋਈ ਨਹੀਂ ਠੀਕ ਹੋ ਜਾਣਾ, ਉਹ ਘੜੀ ਘੜੀ ਕਰੀ ਜਾਂਦਾ, ਮਨਜੋਤ ਨੂੰ ਕਹਿ ਫਿਕਰ ਨਾ ਕਰੇ, ਫਿਕਰ ਨਾ ਕਰੇ।
ਆਹੋ ਚਲ ਮੈਂ ਕਹਿਣਾ ਵਾ, ਤੇ ਤੁਸੀਂ ਵੀ ਨਾ ਕਹੋ ਉਹਨੂੰ ਬਹੁਤਾ, ਕਹੋ ਕਿ ਠੀਕ ਵਾ, ਮਾੜਾ ਮੋਟਾ ਹੀ ਆ।
ਮੈਂ ਤਾਂ ਬਥੇਰਾ ਹੌਸਲਾ ਦਿੱਤਾ, ਮੈਂ ਕਿਹਾ ਫਿਕਰ ਨਾ ਕਰੋ, ਕੋਈ ਨਹੀਂ।
ਹਾਂ, ਠੀਕ।
ਐਡਾ ਜਵਾਨ ਮੇਰਾ ਪੁੱਤ ਵਾ, ਮਸਾਂ ਮਸਾਂ ਨਿਆਣੇ ਨੌਕਰੀਆਂ ਕਰੀ ਫਿਰਦੇ ਆ, ਸਾਡੇ ਕਰਮਾਂ 'ਚ ਨਹੀਂ ਕੋ। ਬਾਬਾ ਰਾਜੀ ਰਵੇ, ਖਸਮਾਂ ਨੂੰ ਖਾਏ, ਨਹੀਂ ਨੌਕਰੀ ਤਾਂ ਵੀ ਕੋਈ ਗੱਲ ਨਹੀਂ, ਮੇਰਾ ਪਰਿਵਾਰ ਹੀ ਹੱਸਦਾ ਵਸਦਾ ਰਵੇ।
ਆਏ ਹਾਏ, ਘਰ ਦਾ ਸਾਰਾ ਕੰਮ ਕਰ ਲਿਆ ਵਾ। ਇੱਕ ਤੇ ਅੱਜ ਸੰਦੀਪ ਵੀ ਨੀ ਘਰੇ, ਤਾਈ ਤੇ ਹੁਣੇ ਹਲੇ ਲੜ ਕੇ ਗਈ। ਉਹਦੇ ਲਾਗੇ ਜਾਓ ਵੀ ਤੇ ਉਹਨੇ ਤੇ ਸੜੇ ਹਨਾ ਛੱਡਣ ਡਿਆ ਬਣਾ। ਇੱਧਰ ਨੂੰ ਫਿਰ ਕੇ ਆਉਣੀ ਮਾੜਾ ਜਿਹਾ। ਆਹ ਜੋ ਬਣਾ ਡੇ ਨਾਲੇ। ਕੀ ਕਰਾਂ ਅੱਜ ਮੈਂ, ਮੇਰਾ ਜੀ ਨੀ ਲੱਗਣ ਡਿਆ ਅੱਜ ਕਦੇ।
ਯਾਰ ਪਤਾ ਨਹੀਂ ਇਹ ਚੱਕਰ ਚ ਕਾਹਦੇ ਆਈ ਜਾਂਦੇ ਈ ਓ। ਅੱਖਾਂ ਗਾੜੀ ਵੀ ਹਨੇਰਾ ਹਨੇਰਾ ਜਿਹਾ ਆਉਣ ਡਿਆ, ਪਤਾ ਨਹੀਂ ਕੀ ਹੋਣ ਡਿਆ ਈ ਓ। ਓਏ ਓਏ ਓਏ,
ਵੇ ਤੈਨੂੰ ਕੀ ਹੋਇਆ ਈ? ਹਾਏ ਹਾਏ, ਕੀ ਹੋਇਆ ਈ ਜੋਬਨ? ਓ
ਹਾਏ
ਹਾਏ, ਤੈਨੂੰ ਕੀ ਹੋਇਆ ਵਾ?
ਅਰੇ ਯਾਰ।
ਹਾਂ ਹਾਏ, ਦੱਸੋ ਮੈਨੂੰ।
ਚੱਕਰ ਜਿਹਾ ਆਇਆ।
ਟੈਨਸ਼ਨ ਲਈ ਕੋਈ ਤੁਸੀਂ?
ਹਾਂ, ਟੈਨਸ਼ਨ ਲੈਣੀ ਆ, ਟੈਨਸ਼ਨ।
ਕਾਹਦੀ ਟੈਨਸ਼ਨ ਲਈ ਆ? 20 ਵਾਰੀ ਆਖਿਆ ਤੈਨੂੰ ਪੈਲੀ ਨੂੰ ਰਹਿਣ ਲੱਗੀ ਰਹਿਣ ਦੇ, ਅੱਗ ਨਾ ਲੈ ਠੇਕੇ ਤੇ, ਆਪਣੀਆਂ ਹੁੰਦੇ ਰਹੇ ਠੇਕੇ ਤੇ। ਸਾਨੂੰ ਨੀ ਲੋੜ ਕੋਈ ਪੈਲੀਆਂ ਲੈਣ ਦੀ।
ਉਹ ਮੈਂ ਬੈਂਕ 'ਚ ਗਿਆ ਸੀ, ਉਹ ਪੈਸੇ ਨਹੀਂ ਆਏ ਤੇ 2-3 ਮਹੀਨੇ ਬਾਅਦ ਪੈਸੇ ਪਰਚੇ ਦੇ ਪੈਣੇ ਆ। ਹਾਂ, ਤੇ ਉਹ ਤਾਈ ਨੂੰ ਵੀ ਦੇਣੇ ਸੀ ਪੈਸੇ।
ਰਹਿਣ ਦੇ, ਅੱਗ ਲੱਗੀ ਪੈਲੀਆਂ ਨੂੰ। ਮੇਰਾ ਤੇ ਘਰ ਵੀ ਤੇਰੇ ਨਾਲ ਆ।
ਕੀ ਕਰਾਂਗਾ, ਮਾੜਾ ਮੋਟਾ ਕੰਮ ਤੇ ਕਰਨਾ ਪੈਣਾ ਵਾ।
ਚੱਲ ਉੱਠ ਤਾਂ, ਆਪਾਂ ਡਾਕਟਰ ਕੋਲ ਜਾਂਦੇ। ਚਲਾ ਵੀ, ਮੈਂ ਤਾਂ ਕਹਿੰਦੀ ਮੇਰਾ ਜੀ ਨੀ ਲੱਗਣ ਡਿਆ, ਆਪਾਂ ਘੁੰਮ ਕੇ ਆਉਂਦੇ ਸਗੋਂ ਤੇ।
ਘੁੰਮ ਕੇ।
ਹਾਂ, ਉੱਠ ਤਾਂ।
ਹਾਏ।
ਹੌਲੀ ਹੌਲੀ ਤੁਰ ਵੀ।
ਹਾਏ ਹਾਏ।
20 ਵਾਰੀ ਤੇ ਆਖਿਆ ਵਾ ਵੀ ਰਹਿਣ ਦੇ, ਲੋਕਾਂ ਦੇ ਮੂੰਹ ਅੱਗੇ ਆਉਣ ਨਾਲੋਂ ਕੰਮ ਚੰਗਾ, ਆਪਣੀ ਥੋੜੀ ਖਾ ਲਾਂਗੇ।
ਆਹ ਤੇ ਗੱਲ ਸਹੀ ਆ, ਮੈਂ ਤਾਂ ਹਿਸਾਬ ਨਾਲ ਮਿਲਦੀ ਆ ਘਰ 'ਚ।
ਮਾੜੀ ਚੰਗੀ ਖਾ ਲਾਂਗੇ, ਆਪਣੀ ਲੂਣ ਨਾਲ ਹੀ ਖਾ ਲਾਂਗੇ, ਸਾਨੂੰ ਉਹ ਵੀ ਬਹੁਤ ਆ।
ਪੈਸਾ ਹਿਸਾਬ ਨਾਲ ਮਿਲ ਜਾ, ਜਦੋਂ ਮਰਜ਼ੀ ਦੇ ਦੇ ਤੇ ਜਦੋਂ ਮਰਜ਼ੀ ਲੈ ਲੈ।
ਜਦੋਂ ਮਰਜ਼ੀ। ਅਗਲੀ ਤੇ 20 20 ਗੱਲਾਂ ਸੁਣਾਉਂਦੀ ਸਗੋਂ ਆਪਾਂ ਨੂੰ।
ਹਾਂ,
ਆਹੋ, 20 20 ਗੱਲਾਂ ਕਰਦੀ ਅੱਗੋਂ ਠੇਕੇ ਦੀਆਂ। ਰਹਿਣ ਦੇ ਭਰਾ, ਵੱਜਣ ਦੇ ਗੋਲੀ, ਜਿਹਨੂੰ ਮਰਜ਼ੀ ਦੇਣ ਦੇ ਪੈਲੀ, ਅਸੀਂ ਨੀ ਐਰਕਾ ਲੈਣੀ ਹੁਣ ਪੈਲੀ ਉਹਦੀ।
ਚੱਲ ਵੇਨੇ ਆ।
ਵੇਨੇ ਕੀ, ਆਪਣੀ ਟੈਨਸ਼ਨ, ਆਪਣਾ ਬੀਪੀ ਵਧਾ ਲੈਣਾ ਵਾ ਜਦੋਂ ਜੀ ਕਰਦਾ ਵਾ।
ਮੈਂ ਤਾਂ ਕਿਹਾ ਚੱਲ ਪੈਸੇ ਪੂਏ ਆਏ ਹੋਣੇ ਆ, ਤੇ ਮੈਨੂੰ ਕੀ ਪਤਾ ਸੀ ਪੈਸੇ ਨਹੀਂ ਆਉਣੇ ਹੁਣ। ਪੈਸੇ ਖਿਲਾਰਤੇ ਆ।
ਪਤਾ ਤਾਂ ਹੈਗਾ ਵੀ ਮੈਂ ਗੰਨਾ ਜਦੋਂ ਸੁੱਟੀ ਤਾਂ ਪੈਸੇ ਨਹੀਂ ਛੇਤੀ ਆਉਂਦੇ ਉਹਨੂੰ। ਇੰਨਾ ਪੈਸਾ ਤਾਂ ਵੀ ਮਰੂ ਮਰੂ ਕਰਦੀ ਹੀ ਰਹਿੰਦੀ ਉਹ ਤੇ। ਉਹਦਾ ਤੇ ਘਰ ਹੀ ਨੀ ਪੂਰਾ ਹੁੰਦਾ ਵੈਸੇ।
ਪਰ ਦੇਣੇ ਤੇ ਪੈਣੇ ਆ ਨਾ, ਅੱਜ ਵੀ ਦੇਣੇ, ਕੱਲ ਵੀ ਦੇਣੇ ਆ।
ਆਪਣਾ ਘਰ ਵੇਚ ਦਿੰਨੇ ਆ, ਫਿਰ ਦਿੰਨੇ ਉਹਨੂੰ ਪੈਸੇ, ਸਿੱਧੀ ਗੱਲ।
ਕੁਲਜੀਤ।
ਹਾਂਜੀ।
ਓਦਾਂ ਵੇਲਾ ਕਮੇਟੀ ਤੂੰ ਆਪ ਪਾਈ ਆ ਤੇ ਸਾਰਾ ਕੰਮ ਮੇਰੇ ਤੋਂ ਕਰਵਾਉਣ ਡਈ ਆ, ਸਾਰੇ ਮੈਂਬਰ ਤਾਂ ਮੈਂ ਇਕੱਠੇ ਕੀਤੇ, ਤੂੰ ਕੀ ਕੀਤਾ ਈ?
ਫਿਰ ਕੀ, ਸਹੇਲੀ ਭੈਣ ਦਾ ਹੋਣ ਦਾ ਕੀ ਫਾਇਦਾ ਜੇ ਤੂੰ ਮੇਰੀ ਮਦਦ ਹੀ ਨਾ ਕੀਤੀ ਹੈਂ?
ਮੇਰੀ ਗੱਲ ਸੁਣ, ਮਦਦ ਤੇ ਚੱਲ ਮੈਂ ਕੀਤੀ ਆ। ਵੇਲਾ ਆ ਜਿਹੜੀ ਪਰਮਜੀਤ ਕੌਰ ਆ, ਰਜਵੰਤ ਕੌਰ, ਇਹ ਸਾਰੀਆਂ ਮੈਂ ਹੀ ਇਕੱਠੀਆਂ ਕੀਤੀਆਂ ਵਾ ਤੇ ਤੇਰੇ ਕੋਲ ਇੱਕ ਮੈਂਬਰ ਵੀ ਨਹੀਂ ਵਿਹਲਾ ਹੋਇਆ।
ਤੇ ਅਮਨ। ਕਿਉਂ, ਦੋ ਤਿੰਨ ਮੈਂਬਰ ਤੇ ਮੇਰੇ ਆ ਤੇ ਬਾਕੀ ਚੱਲ।
ਤੇ ਆਹ ਹੀ ਆ ਜਿਹੜੀਆਂ ਮੈਂ ਦੋ ਪਾਲੀਆਂ ਆਪੂ, ਉਹੀ ਤੂੰ ਮੈਨੂੰ ਹੀ ਬਸ ਕਿਹਾ ਸੀਗਾ।
ਤੇ ਮੈਂ ਤਾਂ ਹੀ ਤੈਨੂੰ ਕਿਹਾ ਸੀ ਨਾ ਕਿ ਮੇਰੇ ਕੋਲ ਮੈਂਬਰ ਇੱਕ ਦੋ ਹੀ ਇਕੱਠਾ ਹੋਣ ਡਿਆ ਤੇ ਬਾਕੀ ਵੇਖ ਹਾਂ ਤੂੰ ਜੇ ਹੋ ਜਾਣ ਤੇ।
ਤੇ ਮੇਰੀ ਗੱਲ ਸੁਣ, ਕਮੇਟੀ ਤੂੰ ਪੂਰੀ ਲੈ ਜਾਣੀ ਆ ਹਨਾ, ਫਾਇਦਾ ਤਾਂ ਤੈਨੂੰ ਹੀ ਆ, ਮੈਨੂੰ ਕਾਹਦਾ ਫਾਇਦਾ ਆ? ਤੇ ਨਾਲੇ ਆ ਦੋ ਹੁਣ ਰਹਿ ਗਏ ਆ, 10 ਨਹੀਂ ਹੋਏ ਪੂਰੇ, 8 ਹੀ ਆ ਹੋਏ ਮੈਂਬਰ।
ਨਹੀਂ ਤਾਂ ਮਨਪ੍ਰੀਤ ਕਹਿੰਦੀ ਸੀ।
ਉਹ ਕਹਿੰਦੀ ਤੇ ਸੀਗੀ, ਉਹਦਾ ਸਹੁਰਾ ਨਹੀਂ ਬਿਮਾਰ ਹੋ ਗਿਆ?
ਅੱਛਾ।
ਤੇ ਹੁਣ ਉਹ ਪਤਾ ਨਹੀਂ ਉਹ ਪਾਊਗੀ ਕਿ ਨਾ ਪਾਊਗੀ। ਇਹਦੀ ਤਾਂ ਕੱਚ ਪੱਕ ਜੀ ਹੋ ਗਈ ਨਾ ਹੁਣ।
ਤੇ ਫਿਰ ਹੁਣ ਦੋ ਮੈਂਬਰ ਹੋਰ ਇਕੱਠੇ ਕਰਨੇ ਪੈਣਗੇ।
ਤੇ ਫਿਰ ਕਰਨੇ ਤੇ ਪੈਣੇ ਹੀ ਆ ਹੁਣ, ਤੂੰ ਵੀ ਆਪਣੇ ਵੀ ਵੇਖ ਨਾ ਉਧਰ।
ਪਿੰਦਰ ਦੀਦੀ।
ਹਾਂ ਮਨਪ੍ਰੀਤ, ਆ ਜਾ।
ਅੱਛਾ, ਇੱਥੇ ਬੈਠੇ, ਸਤਿ ਸ਼੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ।
ਆਹੋ, ਕੁਲਜੀਤ ਆਈ ਸੀ ਤੇ ਉਹਨਾਂ ਹੀ ਮੈਂ ਗੱਲ ਕਰਨ ਡਈ ਸੀ ਵੀ ਦੋ ਇੱਕ ਮੈਂਬਰ ਹੀ ਘਟਣ ਡਏ, ਬਾਕੀ ਤਾਂ ਉਦਾਂ ਹੋ ਗਏ ਹੀ।
ਮਨ ਅਸੀਂ ਵੇਖਣ ਡੇ ਕਿ ਮਨਪ੍ਰੀਤ ਨੇ ਵੀ ਪਾਈਆਂ ਵਾ ਤੇ ਇਹ ਕਹਿਣ ਡੇ ਕਿ ਇਹਨਾਂ ਦੀ ਕੱਚ ਪੱਕੀ ਆ ਉਹਨਾਂ ਦੀ।
ਮੈਂ ਫਿਰ
ਪਾਉਣੀ ਤੇ ਹੈਗੀ ਸੀ, ਤੁਹਾਨੂੰ ਪਤਾ ਹੀ ਆ ਹੁਣ ਵੀ ਹੁਣ ਕੀ ਕਰਾਂ, ਡੈਡੀ ਵੱਲ ਵੀ ਬੜੀ ਟੈਨਸ਼ਨ ਹੋਈ ਪਈ ਆ।
ਤੇ ਠੀਕ ਹੁਣ ਚਾਚਾ ਜੀ ਕਿ ਨਹੀਂ?
ਕੀ ਕਰਨਾ ਦੀਦੀ, ਹਜੇ ਤੇ ਡਾਕਟਰ ਇਦਾਂ ਹੀ ਕਹੀ ਜਾਣ ਡੇ ਆ ਵੀ ਦੱਸਦੇ ਆ ਦੱਸਦੇ ਆ, ਕੁਛ ਟਾਈਮ ਦਿਓ ਥੋੜਾ।
ਜ਼ਿਆਦਾ ਹੋ ਗਏ ਹਨਾ।
ਬਹੁਤ ਟੈਨਸ਼ਨ ਹੋਈ ਪਈ ਆ, ਅੱਜ ਤੇ ਸਮਝ ਹੀ ਨਹੀਂ ਲੱਗਣ ਡਈ ਕੁਛ ਵੀ ਕੀ ਕਰੇ। ਤੇ ਦੀਦੀ ਵੀ ਘਰ ਰੋਈ ਜਾਣ ਡਈ ਸੀਗੀ ਤੇ ਮੈਂ ਕਿਹਾ ਚੱਲ ਮੈਂ ਇੱਧਰ ਆਈ ਆ ਤੁਹਾਡੇ ਵੱਲ ਵੀ ਮੈਂ ਵੇਖ ਕੇ ਆਵਾਂ ਭਲਾ ਤੁਸੀਂ ਕੀ ਕਰਨ ਡੇ ਜੇ।
ਅੱਛਾ। ਕੁਛ ਨੀ, ਇਹ ਕੁਲਜੀਤ ਆਈ ਸੀ ਤੇ ਮੈਨੂੰ ਪੁੱਛਣ ਡਈ ਸੀ ਮੈਂਬਰ ਪੂਰੇ ਹੋਏ ਕਿ ਨਹੀਂ।
ਆਹੋ, ਨਹੀਂ ਮੈਂ ਵੇਖੀ ਬਾਹਰ ਸਕੂਟਰੀ ਲੱਗੀ ਤੇ ਮੈਂ ਕਿਹਾ ਚੱਲ ਵੇਖ ਕੇ ਆਉਣੀ ਆ।
ਅੱਛਾ ਅੱਛਾ।
ਹੂੰ।
ਤੇ ਹੁਣ ਆਹ 8 ਮੈਂਬਰ ਤੇ ਹੋ ਗਏ ਤੇ ਦੋ ਰਹਿੰਦੇ ਹੀ।
ਦੋ ਰਹਿੰਦੇ ਸਾਡੇ ਮੈਂਬਰ।
ਉਦਾਂ ਤੇ ਤੂੰ ਪਾਉਣੀਆਂ ਸੀ ਤੇ ਫਿਰ ਪੂਰੇ ਹੋ ਜਾਣੇ ਸੀਗੇ।
ਤੇ ਪਰ ਦੀਦੀ ਹੁਣ ਡੈਡੀ ਨੇ ਤੇ ਠੀਕ ਹੋ ਹੀ ਜਾਣਾ ਵਾ। ਚਲੋ ਹੁਣ ਔਖੇ ਦਿਨ ਚੱਲਣ ਡੇ ਆ, ਫਿਰ ਆਪਣਾ ਹੋ ਹੀ ਜਾਣਾ ਵਾ ਸੌਖਾ।
ਤੇ ਫਿਰ ਪਾਉਣੀ ਆ?
ਤੇ ਲੈ ਦੱਸ ਦੀਦੀ, ਹੁਣ ਪਾਉਣੀ ਨਹੀਂ ਫਿਰ ਕਮੇਟੀਆਂ ਤੇ ਕਿੰਨੀਆਂ 10 ਮਹੀਨੇ ਚੱਲਣੀਆਂ ਵਾ ਤੇ ਡੈਡੀ ਨੇ ਬਿਮਾਰ ਥੋੜਾ ਇੰਨਾ ਚਿਰ ਰਹਿਣਾ ਵਾ।
ਆਹੋ ਕਮੇਟੀ।
ਹੁਣ ਹੱਥ ਟੈਟ ਹੋ ਗਿਆ।
ਆਹੋ, ਉਹ ਤੇ ਚੱਲ ਹੈਗਾ ਹੀ ਆ ਨਾ ਹੱਥ, ਮੈਂ ਵੀ ਸੋਚਿਆ ਹੱਥ ਟਾਈਟ ਹੋ ਗਿਆ ਹੋਣਾ ਆ।
ਤੇ ਹੱਥ ਲੈ ਹੱਥ ਨੂੰ ਕੀ ਆ, ਡੈਡੀ ਕਮਾਈ ਕਰਨ ਵਾਲੇ ਆ, ਆ ਗਏ ਤੇ ਡੈਡੀ ਨੇ ਕਮਾਈ ਸ਼ੁਰੂ ਕਰ ਦੇਣੀ ਆ ਫਿਰ। ਤੁਹਾਨੂੰ ਪਤਾ ਵਾ ਫਸਲ ਜਿਹੜੀ ਬੀਜਤੀ ਉਹ ਤੇ ਵੱਢਣੀ ਆ ਨਾ।
ਮੈਨੂੰ ਇਹ ਆਹੋ, ਉਹ ਤੇ ਚੱਲ ਹੈਗਾ ਆ। ਤੇ ਪਰ
ਆਹੋ, ਤੇ ਤੁਸੀਂ ਮੇਰੀ ਰੱਖੋ ਹਾਂ ਕਮੇਟੀ ਵਿੱਚ।
ਤੇ ਮੈਂ ਕਿਹਾ ਚਾਚੀ ਜੀ ਤਾਂ ਪਹਿਲਾਂ ਹੀ ਕਹੀ ਜਾਂਦੇ ਸੀ, ਹੁਣ ਤੇ ਫਿਰ ਵੀ ਚਾਚਾ ਜੀ ਬਿਮਾਰ ਆ।
ਕੋਈ ਗੱਲ ਨਹੀਂ ਮੰਮੀ, ਹੁਣ ਤੁਹਾਨੂੰ ਪਤਾ ਵਾ ਬਿਮਾਰ ਸੀ ਨਾ, ਤਾਂ ਕਰਕੇ ਟੈਨਸ਼ਨ ਲੈਣ ਡੇ ਸੀਗੇ। ਤੇ ਪਿੰਦਰ ਦੀਦੀ ਏਦਾਂ ਕਰੋ, ਦੋ ਹਾਂ ਕਮੇਟੀਆਂ ਦੇ ਪੈਸੇ ਕੁਲਜੀਤ ਦੀਦੀ ਨੂੰ।
ਮੈਂ ਹੀ ਦੇਣੇ ਆ?
ਤੇ ਹੋਰ ਤੁਸੀਂ ਦੇ ਲਓ, ਆਹ ਲੰਘਦਾ ਨਾ ਪ੍ਰੀਤ ਦਾ ਵਿਆਹ, ਫਿਰ ਮੈਂ ਤੁਹਾਨੂੰ ਮੋੜ ਦਿੰਨੀ ਆ।
ਤੇ ਮਨਪ੍ਰੀਤ, ਪ੍ਰੀਤ ਦੇ ਵਿਆਹ 'ਚ ਤੇ ਉਦਾਂ ਹੀ ਬਥੇਰਾ ਖਰਚਾ ਹੋ ਜਾਣਾ ਆ ਤੇ।
ਤੇ ਫਿਰ ਹੁਣ
ਮੈਂ ਤਾਂ ਤੈਨੂੰ ਪਤਾ
ਜਾਂ ਫਿਰ ਕਹਿ ਰਹਿਣ ਦੋ ਫਿਰ, ਮੈਂ ਤੇ ਤੁਹਾਡਾ ਹੀ ਮਿੰਨਤ ਤਰਲਾ ਹੀ ਕਰਨ ਆਈ ਸੀਗੀ ਵੀ ਵੇਖ ਲਓ ਕਮੇਟੀਆਂ ਦੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਕਮੇਟੀਆਂ ਦੀ ਗੱਲ ਹੋਣ ਡਈ ਹੋਣੀ ਆ। ਤੇ ਮੈਂ ਦੀਦੀ ਨੂੰ ਕਿਹਾ ਵੀ ਦੀਦੀ ਤੂੰ ਬਹਿ 2 ਮਿੰਟ ਤੇ ਮੈਂ ਆਈ ਬਸ। ਉਹਨੇ ਕਹਿਣਾ ਇੱਕ ਤਾਂ ਜਾ ਕੇ ਉੱਥੇ ਬਹਿ ਗਈ, ਲੋਕੀ ਕਹਿੰਦੇ ਹੁੰਦੇ ਗੁਆਂਢੀ ਸਿਰਹਾਣੇ ਦੀ ਬਾਂਹ ਹੁੰਦੀ ਆ, ਐਵੇਂ ਹੀ ਅਖਾਣ ਹੀ ਬਣਾਏ ਆ, ਪਤਾ ਨਹੀਂ ਕਿਹੜੇ ਵੇਲੇ ਬਣਾਤੇ ਅਖਾਣ।
ਆਏ ਹੈ ਮਨਪ੍ਰੀਤ, ਤੂੰ ਗੁੱਸਾ ਨਾ ਕਰ, ਉਹ ਤੇ ਕੋਈ ਗੱਲ ਨਹੀਂ, ਮੈਂ ਦੇ ਦੂੰਗੀ। ਕੋਈ ਨਹੀਂ, ਤੂੰ ਫਿਰ ਟੈਨਸ਼ਨ ਨਾ ਲੈ, ਤੇ ਮੈਂ ਇਹ ਵੀ ਦੇ ਦੂੰਗੀ। ਪਹਿਲਾਂ ਵੀ ਤੂੰ ਮੈਨੂੰ ਕਹੀ ਜਾਣ ਡਈ ਸੀ ਕਿ ਮੈਨੂੰ ਫੇਸ਼ੀਅਲ ਦੇ ਪੈਸੇ ਵੀ ਤੂੰ ਦੇ ਦੀ, ਤੇ ਹੁਣ ਇਹ ਵੀ ਮੈਂ ਦਊਂਗੀ ਤੇ ਭਾਜੀ ਤੇਰੇ ਨੂੰ ਜਵਾਬ ਵੀ ਦੇਣਾ ਪੈਣਾ ਨਾ।
ਹੁਣ ਜੇ ਕੁਲਜੀਤ ਦੀਦੀ ਹੱਥ ਤੰਗ ਵਾ ਤੇ ਜੇ ਬੰਦਾ ਮੰਗਣ ਡਿਆ ਵਾ ਤੇ ਫੇਰ ਕੀ ਆ ਹਨਾ, ਮੰਗਣਾ ਕਿਤੇ ਸੌਖਾ ਹੁੰਦਾ ਵਾ?
ਬੜਾ ਔਖਾ ਹੁੰਦਾ।
ਨਹੀਂ ਚੱਲ ਕੋਈ ਨਹੀਂ ਮਨਪ੍ਰੀਤ, ਏਦਾਂ ਨਾ ਕਰ ਤੂੰ,
ਕੋਈ ਮਜਬੂਰੀ ਹੁੰਦੀ ਆ।
ਆਹੋ।
ਏਦਾਂ ਨਾ ਕਹਿ, ਫਿਰ ਮੇਰੇ ਵੀ ਦਿਲ ਨੂੰ ਕੁਛ ਹੁੰਦਾ। ਕੋਈ ਨਹੀਂ, ਮੈਂ ਦੇ ਦੂੰਗੀ।
ਚੱਲ ਫਿਰ ਦੇ ਦਿਓ। ਕਿੰਨੇ ਕਿੰਨੇ ਪਾਤੀਆਂ ਵਾ?
ਹਾਂ।
ਅੱਛਾ, ਪਰਮਜੀਤ ਚੰਦ ਲੈ ਚੱਲ ਇਹਨਾਂ ਦੇ ਘਰਾਂ ਦਾ ਵੀ ਸਮਾਨ ਹੀ ਬਣੂਗਾ।
ਆਹੋ।
ਹਨਾ, ਸੱਚ ਹੀ ਕਹਿੰਦੇ ਆ ਵੀ ਜਿਹੜੀ ਜਨਾਨੀ ਆ ਉਹ ਸੂਈ ਨਾਲ ਘਰ ਬਣਾ ਲੈਂਦੀ ਆ, ਬੰਦੇ ਕੋ ਕਈਆਂ ਨਾ ਹੰਬ ਜਾਂਦਾ ਤਾਂ ਵੀ ਕਿਤੇ ਔਖਾ ਬਣਦਾ ਵਾ। ਆ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਜਨਾਨੀ ਬਣਾ ਲੇ ਤੇ ਫੇਰ ਹੀ ਬਣਦੀਆਂ ਵਾ।
ਆਹੋ ਸਹੀ ਆ ਤੇ ਹੁਣ ਮੇਰੇ ਘਰੇ ਤਾਂ ਸਾਰਾ ਕੁਛ ਹੈਗਾ ਤਾਂ ਵੀ ਆ ਮੈਂ ਕਰਦੀ।
ਇਹ ਆ ਕਿ ਕਮੇਟੀ ਵਿੱਚ ਬਣ ਜਾਂਦੀ ਚੀਜ਼, ਓਦਾਂ ਰਹਿ ਜਾਂਦੇ ਹਨਾ,
ਹਾਂ।
ਹਾਂ, ਮੈਨੂੰ ਵੀ ਹੁੰਦਾ, ਮੈਂ ਕਿਹਾ ਚੱਲ ਪਾ ਹੀ ਲੈਨੀ ਆ।
ਪੈਸੇ ਇਕੱਠੇ ਹੋ ਜਾਂਦੇ ਚਲੋ। ਕੋਈ ਨਾ ਕੋਈ ਸਮਾਨ ਬਣ ਜਾਂਦਾ।
ਆਹੋ, ਚਲੋ ਫਿਰ ਨਾ ਮੈਂ ਫਿਰ ਜਾਵਾਂ, ਦੀਦੀ ਇਕੱਲੀ ਆ ਤੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਕਮੇਟੀ ਦੀ ਹੋਣੀ ਆ, ਨਹੀਂ ਤੇ ਮੇਰੇ ਵੀ ਮਨ ਦੇ ਵਿੱਚ ਝੋਰਾ ਹੀ ਲੱਗਾ ਰਹਿਣਾ ਸੀਗਾ। ਕੀ ਪਤਾ ਪਿੰਦਰ ਦੀਦੀ ਤੈਨੂੰ ਕਿੰਨੀਆਂ ਕੁ ਮੈਂ ਅਸੀਸਾਂ ਹੀ ਦੇਣੀਆਂ ਵਾ ਢਿੱਡ ਤੋਂ ਵੀ ਚੱਲ ਮੇਰਾ ਔਖਾ ਟਾਈਮ ਸਾਰਿਆ ਵਾ ਹਨਾ।
ਓਦਾਂ ਮੈਂ
ਸਾਰਤਾ ਨਾ।
ਚੱਲ ਕੋਈ ਗੱਲ ਨਹੀਂ।
ਤੇ ਔਖਾ ਟਾਈਮ ਦੀਦੀ ਆਇਆ ਵੀ ਕਿਹੜਾ ਥੋੜਾ ਵਾ।
ਮੈਂ ਵੀ ਤੈਨੂੰ ਵਿਚਾਰੀ ਨੂੰ ਕਿਹਾ ਕਿ ਤੂੰ ਮੈਂਬਰ ਇਕੱਠੇ ਕਰੀ, ਅੱਗੇ ਮੈਨੂੰ ਕਹਿਣ ਡਈ ਕਿ ਸਾਰੇ ਮੈਂਬਰ ਤੇ ਮੈਂ ਇਕੱਠੇ ਕੀਤੇ ਆ।
ਇਹ ਵੇਲਾ ਇਹਨੇ ਵੀ ਸਾਰਾ ਮੇਰੇ ਸਿਰ ਹੀ ਸਾਨ ਕੀਤਾ ਈ।
ਮੈਂ ਕਿਹਾ ਫੇਰ ਕੀ ਆ, ਸਹੇਲੀ ਆ ਤੇ ਸਹੇਲੀ ਭੈਣ ਦਾ ਤੇ ਕੋਈ ਫਾਇਦਾ ਵੀ ਹੋਣਾ ਚਾਹੀਦਾ ਵਾ।
ਹਾਂ, ਤੇ ਤੂੰ
ਬਸ।
ਹੁਣ ਤੇ ਦੋ ਮੈਂ ਹੂੰ
ਆਪ ਇਹਨੇ ਵੇਲਾ ਮਨਪ੍ਰੀਤ ਵੇਲਾ ਕਿੰਨੀ ਇਹ ਚਲਾਕੀ, ਕਮੇਟੀ ਪੂਰੀ ਦੀ ਪੂਰੀ ਇਹਨੇ ਰੱਖ ਲੈਣੀ ਆ ਤੇ ਸਹੇਲੀ ਭੈਣ ਮੈਂਬਰ ਇਕੱਠੇ ਕਰਨ ਨੂੰ ਹੀ ਆ।
ਚਲ ਕੋਈ ਨੀ,
ਚੱਲ ਦੀਦੀ ਇਹੋ ਹੀ ਤੇ ਹੁੰਦਾ ਵਾ,
ਕੋਈ ਨੀ, ਵਿੱਚ ਤੈਨੂੰ ਵੀ ਕੋਈ ਹਿੱਸਾ ਦੇ ਦਾਂਗੇ।
ਆਹੋ ਇਹ ਤਾਂ ਹੈ।
ਸਹੇਲੀਆਂ ਕਿਹੜੀਆਂ ਐਵੇਂ ਬਣ ਜਾਂਦੀਆਂ, ਦਿਲ ਮਿਲੇ ਦੀ ਗੱਲ ਹੁੰਦੀ ਆ ਹਨਾ।
ਆਹੋ ਨਾ। ਹੂੰ।
ਤੇ ਚਲੋ ਫਿਰ ਮੈਂ ਜਾਵਾਂ, ਮੈਂ ਫਿਰ ਵੇਖਾਂ ਦੀਦੀ ਵੱਲ, ਉਹ ਵੀ ਵਿਚਾਰੀ ਬੜੀ ਟੈਨਸ਼ਨ ਚ ਵਾ, ਮਾਂ ਪਿਓ ਤੋਂ ਬਿਨਾਂ ਵੀ ਕਾਹਦਾ ਹੁੰਦਾ ਵਾ ਹਨਾ।
ਆਹੋ ਨਹੀਂ ਹੁੰਦਾ ਤੇ ਹੈ, ਚੱਲ ਕੋਈ ਨੀ, ਤੂੰ ਵੇਖ ਉਹਨੂੰ ਤੇ।
ਆਹੋ ਚੱਲ ਮੈਂ ਵੇਖਦੀ ਆ, ਤੇ ਓਦਾਂ ਹੁਣ ਦੇ ਦਿਓ ਤੁਸੀਂ ਇਹਨਾਂ ਨੂੰ ਪੈਸੇ।
ਹਾਂ, ਮੈਂ ਨਹੀਂ ਦੇ ਜਾਨੀ ਆ, ਦੇ ਦਿੰਨੀ। ਵੇਖ ਲਾ ਇਹਦੇ ਕੰਮ, ਤੇ ਕਮੇਟੀ ਇਹਨੇ ਪਾਈ ਜ਼ਰੂਰ ਆ, ਇਹਨੇ ਲੈਣੀ ਸਾਰੀ ਉਹਦੇ ਤੋਂ ਹੀ ਆ, ਆਪਣੀ ਨਨਾਣ ਤੋਂ।
ਅੱਛਾ।
ਆਹੋ, ਏਦਾਂ ਹੀ ਮੂੰਹ ਦੀ ਬੜੀ ਮਿੱਠੀ ਆ ਇਹ।
ਅੱਛਾ, ਜਿੱਦਾਂ ਹੁਣ ਤੁਹਾਨੂੰ ਕਹਿਣ ਡਈ ਆ ਕਿ ਤੂੰ ਪੈਸੇ ਦੇ ਦੀ ਹਨਾ, ਓਦਾਂ ਹੀ।
ਆਹੋ, ਏਦਾਂ ਹੀ ਕਰਦੀ ਆ ਤੇ ਉਹਨੂੰ ਵੀ ਸ਼ਦੈਣ ਨੂੰ ਪਤਾ ਨਹੀਂ ਲੱਗਦਾ। ਉਹ ਜੋ ਕੁਛ ਆ ਭਰਜਾਈ ਨੂੰ ਹੀ ਸਮਝੀ ਜਾਂਦੀ ਵੀ ਇਹਨੂੰ ਹੀ ਖਵਾਈ ਤੁਰੀ ਜਾਂਦੀ ਆ।
ਹੂੰ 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 ਹੂੰ।
ਉਹਨੇ ਵੀ ਵੇਖ ਲਓ ਕੱਖ ਨਹੀਂ ਬਣਾਉਣਾ।
ਇਹ ਗੱਲਾਂ ਬਾਤਾਂ ਨਾਲ ਫਿਰ ਉਹ ਵਿਚਾਰੀ ਤਰਸ ਕਰ ਲੈਂਦੀ ਹਨਾ, ਜਿੱਦਾਂ ਏਦਾਂ ਕਹਿ ਕੂ ਕੇ।
ਆਹੋ, ਉਹਨੂੰ ਲੱਗਦਾ ਵੀ ਉਹ ਚੰਗੀ ਬੜੀ ਆ।
ਹੂੰ।
ਚੱਲ ਉਹ ਤਾਂ ਮਾੜੀ ਵੀ ਨੀ ਗੀ।
ਨਹੀਂ ਚਲੋ ਹੈ ਤੇ ਚੰਗੀ ਆ ਪਰ ਚਲੋ ਚੰਗੀ ਆ ਨਨਾਣ ਹਨਾ।
ਹਾਂ, ਚੰਗੀ ਆ।